ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਜਿੱਥੇ ਕੋਈ, ਜਿੱਥੇ ਕੋਈ।
ਉਹ ਤੂੰ ਖੜ ਜਾ ਓਏ।
ਸੰਕਟ ਆਵੇ,
ਆਹ ਇਹ ਹੈ ਵੀ ਭਰੀ ਆਵੀਂ ਤੇ ਸੱਖਣੀ
ਜਿੱਥੇ ਕੋਈ ਸੰਕਟ ਆਵੇ।
ਜਿੱਥੇ ਕੋਈ ਨਾ ਹੋਵੇ ਉੱਥੇ ਮੈਂ ਹੋਵਾਂ।
ਜਾਵੀਂ।
ਭਰੀ ਆਵੀਂ ਤੇ ਸਖਣੀ ਬੋਲੀ ਜੋ ਫਿਰ।
ਠੀਕ ਆ ਨਾ? ਆਓ ਜੀ। ਭਰੀ।
ਭਰੀ।
ਭਰੀ ਆਵੇ ਤੇ ਭਰੀ ਜਾਵੇ।
ਉਹ ਭਰੀ ਜਾਵੇ।
ਉਹ ਮੈਨੂੰ ਦੇਖ ਕੇ ਇੰਜ ਮਚਕਾਉਂਦੀ, ਪਰ ਗੱਲ ਕਰਨੋਂ ਸ਼ਰਮਾਉਂਦੀ। ਹਾਏ ਤਿਰਛੀਆਂ ਨਜ਼ਰਾਂ ਉਸ ਕੁੜੀ ਦੀਆਂ ਭੇਤ ਦਿਲਾਂ ਦੇ ਖੋਲਦੀਆਂ।
ਉਹ ਡੀਸੀ ਵਾਲਾ ਗਵਾ ਦੋ ਯਾਰ।
ਫੁੱਲ ਨਾ ਹਿੱਲਦੇ ਬਿੱਲੋ ਦੇ, ਟਣ, ਫੁੱਲ ਨਾ ਹਿੱਲਦੇ ਬਿੱਲੋ ਦੇ, ਪਰ ਬਿੱਲੀਆਂ ਅੱਖੀਆਂ ਬੋਲਦੀਆਂ।
ਇਹਨੂੰ ਕਹ ਟਾਣਾ ਨਾ ਦੁਬਾਰਾ ਕਰੀ।
ਫੁੱਲ ਨਾ ਹਿੱਲਦੇ ਬਿੱਲੋ ਦੇ, ਬਿੱਲੀਆਂ ਅੱਖੀਆਂ ਬੋਲਦੀਆਂ। ਉਹ ਕਿਤੇ ਹੋਰ ਜਹਾਨ ਤੋਂ ਆਈ ਆ, ਉਹ ਤਾਂ ਹੁਸਨ ਤਾਂ ਹਾਏ ਦੁਹਾਈ ਆ।
ਚਲੋ ਜੀ, ਪਿੱਛੇ ਹੋ ਜਾਓ ਯਾਰ, ਵਿੱਚ ਵੜਨਾ ਹੁਣ।
ਕਿਸੇ ਹੋਰ ਜਹਾਨ ਤੋਂ ਆਈ ਆ, ਉਹਦਾ ਹੁਸਨ ਤਾਂ ਹਾਏ ਦੁਹਾਈ ਆ। ਇੰਜ ਲੱਗਦਾ ਜਾਣੀ ਮਿੱਤਰੋ ਰੱਬ ਨੇ ਵੇਲੇ ਬੈਠ ਬਣਾਈ ਆ। ਕਹਿੰਦੇ ਨੇ ਅਰਸ਼ਾਂ ਦੀਆਂ ਪਰੀਆਂ ਉਹਨੂੰ ਤੱਕ ਤੱਕ ਡੋਲਦੀਆਂ। ਬੁੱਲ ਨਾ ਹਿੱਲਦੇ ਬਿੱਲੋ ਦੇ, ਟਣ, ਬੁੱਲ ਨਾ ਹਿੱਲਦੇ ਬਿੱਲੋ ਦੇ, ਪਰ ਬਿੱਲੀਆਂ ਅੱਖੀਆਂ ਬੋਲਦੀਆਂ। ਬੁੱਲ ਨਾ ਹਿੱਲਦੇ ਬਿੱਲੋ ਦੇ, ਬਿੱਲੀਆਂ ਅੱਖੀਆਂ ਬੋਲਦੀਆਂ। ਕੀ ਸਿਫਤ ਕਰਾਂ ਤੇਰੇ ਅੱਖ ਦੀ ਨੀ, ਉਹਦੀ ਇੱਕ ਕੱਖ ਗਲਾਸੀ ਨੀ।
ਇਹਨੂੰ ਕਹ ਯਾਰ ਇੱਧਰ ਨੂੰ ਦੇਖ। ਜੱਸੀ, ਇਹਨੂੰ ਕਹ ਇੱਧਰ ਦੇਖ।
ਕੀ ਸਿਫਤ ਕਰਾਂ ਉਹਦੇ ਅੱਖ ਦੀ ਨੀ, ਉਹਦੀ ਇੱਕ ਇੱਕ ਅੱਖ ਸਵਾ ਲੱਖ ਦੀ ਨੀ। ਉਹ ਫਿਰਦੀ ਐ ਕੋਈ ਚੰਦਨ ਦੀ, ਬੋਚ ਬੋਚ ਬਾਬਾ ਰੱਖਦੀ ਸੀ। ਸਮਝ ਨਾ ਆਉਂਦੀਆਂ ਗੱਲਾਂ ਮਿੱਤਰੋ ਜੱਟੀ ਕੋਲ ਮਟੋਲਦੀਆਂ। ਬੁੱਲ ਨਾ ਹਿੱਲਦੇ ਬਿੱਲੋ ਦੇ, ਬਿੱਲੀਆਂ ਅੱਖੀਆਂ ਬੋਲਦੀਆਂ। ਬੁੱਲ ਨਾ ਹਿੱਲਦੇ ਬਿੱਲੋ ਦੇ।
ਵੈਰੀ ਗੁੱਡ।
ਉਹ ਨੀਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਦੇਖ ਕੇ ਨਸ਼ਾ ਅਜਬ ਜਿਹਾ ਚੜ ਗਿਆ ਨੀ। ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨੀ। ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨੀ। ਅਤਰ ਫਲੇਲਾ ਦਾ ਤੂੰ ਫੱਬਾ ਹੈ ਲਵਾਇਆ ਨੀ, ਸਿਰੋਂ ਲਾ ਕੇ ਪੈਰਾਂ ਤੱਕ ਪਿੰਡਾ ਮੈਂ ਹਕਾਇਆ ਨੀ। ਉਹ ਨੇੜੇ ਜਦੋਂ ਆਇਆ ਹੱਥਾਂ ਨਾਲ ਹੱਥ ਲਾਇਆ, ਮੈਂ ਤਾਂ ਇਸ਼ਕੇ ਦੀ ਨਦੀ ਚ ਹੜ ਗਿਆ ਨੀ।
ਓ ਹੈਲੋ, ਓ ਹੀਰੋ, ਓ ਹੀਰੋ, ਬਾਂਦਰ ਇੱਧਰ ਆ ਜਾ ਮਾੜਾ।
ਦਿਲ ਦਾ ਪਤਾ ਨੀ ਤੇਰੇ ਦਿਲ ਦਾ ਪਤਾ ਨੀ, ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨੀ।
ਓ ਯਾਰ, ਇੱਧਰ ਨੂੰ ਆ ਜਾ।
ਕੋਈ ਕੋਈ ਵੇਲਾ ਹੁੰਦਾ ਗਲ ਜਿਹੇ ਲਾਉਣ ਦਾ, ਕੋਈ ਕੋਈ ਵੇਲਾ ਹੁੰਦਾ ਚਿੱਤ ਪਰਚਾਉਣ ਦਾ।
ਫਿਰ ਮੈਂ ਅੱਗੇ ਆ ਜਾਊਂਗਾ, ਫਿਰ ਚੰਗਾ ਰਹੇਗਾ। ਇੱਥੇ ਆ ਜਾ,
ਤੇਰੀਆਂ ਚਾਹਾਂ ਦੇ ਵਿੱਚ ਤੇਰੀਆਂ ਰਾਹਾਂ ਦੇ ਲੱਤ ਦੇ ਭਾਰ ਮੈਂ ਤਾਂ ਖੜ ਗਿਆ ਨੀ। ਦਿਲ ਦਾ ਪਤਾ ਨੀ ਤੇਰੇ ਦਿਲ ਦਾ ਪਤਾ ਨੀ, ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਦੇਖ ਕੇ ਮਰ ਗਿਆ ਨੀ। ਮੁਖ ਤੇਰਾ ਸੂਰਜ ਦੀ ਸੱਜਰੀ ਸਵੇਰ ਦਾ, ਹਾਏ ਚਿੱਤ ਕੁਛ ਕਰ ਤੇਰੀ ਸੰਧੂ ਸ਼ਮਸ਼ੇਰ ਦਾ। ਬੁੱਲ ਨੇ ਪਟਾਸੇ ਫੜ ਡੁੱਲ ਡੁੱਲ ਹਾਸੇ, ਮੈਂ ਤਾਂ ਜੋਗੀ ਬਣ ਤੇਰੇ ਅੱਗੇ ਖੜ ਗਿਆ ਨੀ। ਦਿਲ ਦਾ ਪਤਾ ਨੀ ਤੇਰੇ ਦਿਲ ਦਾ ਪਤਾ ਨੀ, ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ ਨੀ, ਮੈਂ ਤਾਂ ਮੁਖੜਾ ਦੇਖ ਕੇ।
ਇਹ ਬਿੰਦ ਰੱਖੀ ਇਹਦੀ, ਇਹਦੇ ਚ ਰੂਹ ਆ ਜਾਂਦੀ ਹੈ। ਓਏ ਲਓ ਜੀ, ਐਂ ਦੀ ਸਾਰਿਆਂ ਨੂੰ ਡਿਪਟੀ ਸਾਹਿਬ ਨੂੰ
ਹਿੱਲ ਤੇ ਨਾ ਭੁੱਲੀ ਅੱਖਾਂ ਨਾਲ ਗੱਲ ਕਰ ਗਈ, ਅਈਆਂ ਜੀਆਂ ਹਾਣ ਦੀ ਬਾਜ਼ਾਰ ਤਾਂ ਤੂੰ ਪੜ ਗਈ। ਰਾਤੀ ਹੱਟੀ ਪੱਟੀ ਉੱਤੇ ਛਿੜ ਪਈ ਕਹਾਣੀ, ਹੱਟੀ ਪੁੱਠੀ ਉੱਤੇ ਛਿੜ ਪਈ ਕਹਾਣੀ।
ਭੰਗੜਾ ਪਾ ਉੱਥੇ ਨਾਲ।
ਨੀ ਲੋਕਾਂ ਦਾ ਨੀ ਦੁੱਧ ਵਿਕਦਾ, ਤੇਰਾ ਵਿਕਦਾ ਜੈ ਕੁਰੇ ਪਾਣੀ। ਲੋਕਾਂ ਦਾ ਨੀ ਦੁੱਧ ਵਿਕਦਾ, ਚਿੱਤੋਂ ਵੀ ਤੋਂ ਚਿੱਤੋਂ ਤੇ ਤੋਂ ਵੱਧ ਕੇ ਸੁਨੱਖੀਆਂ, ਫੇਰ ਨਾ ਮਿਲਾਵੇ ਕੋਈ ਉਹਨਾਂ ਨਾਲ ਅੱਖੀਆਂ। ਅੱਗ ਲਾਉਂਦੀ ਫਿਰੇ ਤੇਰੀ ਨੀ ਜ਼ਬਾਨੀ। ਨੀ ਲੋਕਾਂ ਦਾ ਨੀ ਦੁੱਧ ਵਿਕਦਾ, ਤੇਰਾ ਵਿਕਦਾ ਜੈ ਕੁਰੇ ਪਾਣੀ। ਲੋਕਾਂ ਦਾ ਨੀ ਦੁੱਧ ਵਿਕਦਾ, ਇੱਕ ਨੀ ਹਜ਼ਾਰ ਕਹਿੰਦੇ ਸੂਟ ਤੈਂ ਤੂੰ ਆ ਲਿਆ, ਮੁੜ ਕੇ ਨਾ ਪਾਵੇਂ ਜਿਹੜਾ ਇੱਕ ਵਾਰੀ ਪਾ ਲਿਆ। 24 ਘੰਟੇ ਰਹਿਣੀ ਬਣੀ ਪਟਰਾਣੀ। ਲੋਕਾਂ ਦਾ ਨੀ ਦੁੱਧ ਵਿਕਦਾ, ਓ ਤੇਰਾ ਵਿਕਦਾ ਜੈ ਕੁਰੇ ਪਾਣੀ। ਲੋਕਾਂ ਦਾ ਨੀ ਦੁੱਧ ਵਿਕਦਾ, ਮੰਨ ਲੈ ਨੀ ਕਹਿਣਾ ਏ ਤੱਲੂ ਚਮਚ, ਦਿਨ ਰਾਤ ਮਾਲਾ ਰਹਿੰਦਾ ਤੇਰੇ ਨਾਲ ਨੀ ਫੇਰਦਾ, ਸਾਰੀ ਉਮਰ ਭਰੂਗਾ ਤੇਰਾ ਪਾਣੀ। ਲੋਕਾਂ ਦਾ ਨੀ ਦੁੱਧ ਵਿਕਦਾ, ਤੇਰਾ ਵਿਕਦਾ ਜਾਏ ਗੁਰੇ ਪਾਣੀ। ਲੋਕਾਂ
ਆ ਜਾ ਇੱਕ ਵਾਰ ਸੁੰਦਰ ਮੁੰਦਰੀਏ ਵੀ ਗਾ।
ਸੁੰਦਰ ਮੁੰਦਰੀਏ। ਅੱਛਾ, ਜਦੋਂ ਇਹ ਸੁੰਦਰ ਮੁੰਦਰੀ
ਇਹਨੂੰ ਨਹੀਂ ਆਉਂਦਾ, ਆਪਾਂ ਸਾਰੇ ਇਹ SHO 11 ਫੇਸ ਗਾਉਣਗੇ, ਸਾਰਿਆਂ ਨੇ ਪਿੱਛੇ ਰਿਪੀਟ ਕਰਨਾ ਹੈ।
ਠੀਕ ਹੈ ਜੀ।
ਇਹਦੇ ਤੋਂ ਇਹ ਪਤਾ ਲੱਗਦਾ ਵੀ ਇਹ ਕਿੰਨੀ ਕੁ ਵਾਰ ਇਹਨੇ ਲੋਹੜੀ ਮੰਗੀ ਹੈ।
ਜਨਾਬ, ਛੋਟੇ ਹੁੰਦੇ ਮੰਗੀ, ਹੁਣ ਵੱਡੇ ਹੋ ਗਏ, ਭੁੱਲ ਗਏ ਜੀ।
ਆ ਜਾ, ਨਹੀਂ ਫਿਰ ਇਸ ਤੋਂ ਬਾਅਦ ਮੈਂ ਦੱਸੂਗਾ।
ਆ ਗਿਆ ਜਨਾਬ, ਤੁਸੀਂ ਦੱਸ ਦਿਓ।
ਨਹੀਂ, ਪਹਿਲਾਂ ਸੁੰਦਰ ਮੁੰਦਰੀਏ ਕਰਦੇ। ਚੱਲ ਵੀ।
ਦੇਖੋ, ਇੱਕ ਸ਼ਰਤ ਹੈ ਮੇਰੀ, ਆਪਾਂ ਸੁੰਦਰ ਮੁੰਦਰੀਏ ਵੀ ਕਰਾਂਗੇ ਤੇ ਲੋਹੜੀ ਮਨਾਈ ਹੈ, ਇਹਦਾ ਗੇੜਾ ਵੀ ਲਾਵਾਂਗੇ, ਫਿਰ ਮੈਂ ਕਰਾਂਗਾ ਸੁੰਦਰ ਮੁੰਦਰੀਏ ਔਰ ਬੋਲਣਗੇ ਸਾਰੇ।
ਹਾਂ ਹਾਂ, ਸਾਰੇ।
ਠੀਕ ਹੈ ਜੀ। ਹੁਣ ਮੈਨੂੰ ਜਿੰਨੀ ਕੁ ਪੜ੍ਹ ਕੇ ਹੀ ਬੋਲਣੀ ਹੈ ਮੈਂ, ਤੇ ਚਾਲੂ ਕਰ ਦਾਂਗੇ। ਠੀਕ ਹੈ ਜੀ?
ਠੀਕ ਹੈ।
ਠੀਕ ਹੈ ਜੀ। ਚਲੋ ਜੀ, ਫਿਰ ਗੇੜਾ ਚਾਲੂ ਕਰੋ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਤੇ ਜੇਬੇ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਚਾਚੇ ਚੂਰੀ ਕੁੱਟੀ, ਜ਼ਮੀਂਦਾਰਾਂ ਨੇ ਲੁੱਟੀ, ਜ਼ਮੀਂਦਾਰ ਸਦਾਏ ਹੋਏ, ਫਿਰ ਬਿਨ ਪੋਲੇ ਲਾਏ, ਇੱਕ ਪੋਲਾ ਰਹਿ ਗਿਆ, ਇੱਕ ਪੋਲਾ ਰਹਿ ਗਿਆ, ਇੱਕ ਪੋਲਾ ਰਹਿ ਗਿਆ, ਪਾਈ ਨੇ ਮਾਰੀ ਇੱਟ।
ਭਾਵੇਂ ਚਾਹੇ ਰੋਹ ਤੇ ਭਾਵੇਂ ਪਿੱਤ, ਲੋਹੜੀ ਲੈ ਕੇ ਜਾਵਾਂਗੇ। ਬੋਲੋ ਮੇਰੇ ਨਾਲ, ਬੋਲੋ, ਲੋਹੜੀ ਲੈ ਕੇ ਜਾਵਾਂਗੇ, ਮੁਬਾਰਕਾਂ ਦੇ ਕੇ ਜਾਵਾਂਗੇ। ਹੈਪੀ ਲੋਹੜੀ, ਹੈਪੀ ਲੋਹੜੀ। ਬੱਲ ਸਾਹਿਬ ਨੂੰ happy Lohri, happy Lohri, happy Lohri. ਬੱਲ ਸਾਹਿਬ ਨੂੰ happy Lohri, happy Lohri, happy Lohri. ਬੱਲ ਸਾਹਿਬ ਨੂੰ happy Lohri, happy Lohri, happy Lohri. Punjab police ਨੂੰ happy Lohri, happy Lohri, happy Lohri. Mohali police ਨੂੰ ਹੈਪੀ ਲੋਹੜੀ। ਚਲੋ ਜੀ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਉਹ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਐ ਉਡਾਰੀਆਂ। ਹਾਏ ਫੁੱਲ ਤਾਂ ਬਲੈਤ ਵਾਲਾ ਲੈ ਗਿਆ, ਤੇ ਮੈਂ ਰਹਿ ਗਈ ਕਿਆਰੀਆਂ। ਪੱਕੀਏ ਕਬੂਤਰੀਏ, ਕੰਡੇ ਰਾਖੀ ਕਰਦੇ ਰਹਿ ਗਏ, ਪਰ ਹੋਰ ਨਜ਼ਾਰਾ ਲੈ ਗਏ। ਲੰਡਨ ਤੋਂ ਆਏ ਵਪਾਰੀ, ਲੱਖ ਕਾਸਮੇ ਦੀ ਲੈ ਗਏ। ਪਤਾ ਨਹੀਂ ਦਹੇਜ ਕਿਉਂ ਬਲੈਤ ਲਈ ਸਾਰੀਆਂ ਪੰਜਾਬ ਦੀ ਕੁਆਰੀਆਂ। ਓ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਐ ਉਡਾਰੀਆਂ। ਹਾਏ ਫੁੱਲ ਤਾਂ ਬਲੈਤ ਵਾਲਾ ਲੈ ਗਿਆ, ਗੁੱਟਦਾ ਮੈਂ ਰਹਿ ਗਿਆ ਕਿਆਰੀਆਂ। ਪੱਕੀਏ ਕਬੂਤਰੀਏ, ਸਾਡੀ ਹਿੱਕ ਤੇ ਸੱਪ ਲਿਟਦੇ, ਜਦੋਂ ਤੁਰਦੀ ਹਲਾਰਾ ਖਾ ਕੇ। ਤੂੰ ਬਣ ਗਈ ਪਾਰੀ ਬਲੈਤਣ, ਹਾਏ ਬੈਲੀ ਬਟਨ ਪਵਾ ਕੇ। ਮਿੱਤਰਾਂ ਦਾ ਗੱਡਾ ਅੱਜ ਭੁੱਲ ਗਈ, ਮਿੱਤਰਾਂ ਦਾ ਗੱਡਾ ਅੱਜ ਭੁੱਲ ਗਈ, ਕਰੇ ਨੀ ਮੋਦੀ ਦੇ ਵਿੱਚ ਤੂੰ ਸਵਾਰੀਆਂ। ਹਾਏ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਐ ਉਡਾਰੀਆਂ।